Aam Aadmi party ਮੁਰਦਾਬਾਦ,
ਇਹ ਦੇਖੋ
bhagwant mann ਮੁਰਦਾਬਾਦ, ਮੁਰਦਾਬਾਦ।
ਬੁਖਲਾਹਟ
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਇਹ ਬੰਦੇ ਬਣ ਜਾਣ। ਜੇ ਇਹਨਾਂ ਦੁਬਾਰਾ ਮੇਰੇ ਕਿਤੇ ਝੰਡਾ ਕੋਈ ਲਾਹਣ ਦੀ ਡੰਡਾ ਕੋਸ਼ਿਸ਼ ਕੀਤੀ, ਇਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਾਉਂਗਾ। ਇਹਨਾਂ ਨੂੰ ਬਾਅਦ ਚ ਪਤਾ ਲੱਗੇਗਾ, ਆਪਣੀ ਨੌਕਰੀ ਤੋਂ ਹੱਥ ਗਵਾਉਣਾ ਪਏਗਾ, ਕਿਉਂਕਿ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਮੇਰਾ ਕੋਈ ਵੀ ਕਾਰਜਕਰਤਾ ਆਪਣੀ ਹੱਥ ਵਿੱਚ ਕਾਨੂੰਨ ਨੂੰ ਨਹੀਂ ਲੈਣਾ ਚਾਹੁੰਦਾ। ਜਿਹੜੇ ਵੋਟ ਬਸਤੀ ਗੁਜਰਾਂ ਰੋਡ ਦੇ ਉੱਤੇ ਅੱਜ aam aadmi party ਦਾ ਕੋਈ ਝੰਡਾ ਨਹੀਂ ਲਵਾ ਰਿਹਾ, ਅੱਜ ਉਹਨਾਂ ਦਾ ਕੋਈ ਵੋਟ ਨਹੀਂ ਲਵਾ ਰਿਹਾ। ਅੱਜ ਧੱਕੇ ਦੇ ਨਾਲ ਅਗਰ ਭਾਰਤੀ ਜਨਤਾ ਪਾਰਟੀ ਦੇ ਲੋਕ ਅੱਜ ਮੈਨੂੰ ਵਿਸ਼ਵਾਸ ਨਾਲ ਲੈ ਕੇ ਕੋਈ ਬੋਰਡ, ਕੋਈ ਝੰਡਾ, ਕੋਈ ਮੀਟਿੰਗ ਕਰਾ ਰਿਹਾ, ਉਹਨੂੰ ਤੰਗ ਕਰਨ ਦੇ ਲਈ, ਉਹਨੂੰ ਪਰੇਸ਼ਾਨ ਕਰਨ ਦੇ ਲਈ ਅੱਜ ਕਾਰਪੋਰੇਸ਼ਨ ਦਾ ਅਮਲਾ ਜਾਮਾ ਅੱਜ ਬੱਬਰੀ ਚੌਂਕ ਜਾ ਕੇ ਬੈਠਾ। ਇਹ ਉਹ ਕਾਰਪੋਰੇਸ਼ਨ ਜਿਹੜੀ ਸੁੱਤੀ ਪਈ ਸੀ, ਜਿਹੜੀ ਜਦੋਂ ਅਸੀਂ ਲੋਕ ਇਹਨਾਂ ਨੂੰ ਕਹਿੰਦੇ ਸੀ ਕੰਮ ਕਰੋ, ਮੇਰੇ ਹਲਕੇ ਦੇ ਡਿਵੈਲਪਮੈਂਟ ਕਰੋ, ਉਦੋਂ ਇਹ ਲੋਕ ਸਾਡੀ ਗੱਲ ਨਹੀਂ ਸੁਣਦੇ ਰਹੇ।
ਨਹੀਂ, ਜਿਹੜੇ ਬੋਰਡ
ਮੈਂ Jalandhar ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਪਾਣੀ ਮੁੱਲ ਲੈ ਰਹੇ ਹੋ, ਅੱਜ ਲੋਕ ਤੁਹਾਡੇ ਸੀਵਰ ਜਿਹੜੇ ਰਖਲਾਏ ਜਾ ਰਹੇ ਆ, ਇਹ ਸਭ ਡਰਾਮਾਬਾਜ਼ੀ ਚੱਲ ਰਹੀ ਹੈ। ਰਾਤ ਨੂੰ ਸੀਵਰ ਬੰਦ ਕੀਤਾ ਜਾ ਰਿਹਾ, ਸਵੇਰੇ ਕਿਹਾ ਜਾਂਦਾ ਕਿ ਮਹਿੰਦਰ ਭਗਤ ਨੂੰ ਕੋਲ ਕਰਾਓ, ਆਪਣਾ ਸੀਵਰ ਖੁਲਾ ਲਓ। ਕੀ ਗੱਲ ਇਹ ਇੱਥੇ ਜਿਹੜੀਆਂ ਚਲਾਕੀਆਂ ਕੀਤੀਆਂ ਜਾ ਰਹੀਆਂ ਕਾਰਪੋਰੇਸ਼ਨ ਵੱਲੋਂ, ਅੱਜ ਲੋਕ ਦੇਖ ਰਹੇ ਆ। ਇਸ ਚੀਜ਼ ਦਾ ਲੋਕ ਜਵਾਬ 10 ਤਰੀਕ ਨੂੰ ਦੇਣਗੇ। ਅਗਰ ਮੇਰਾ ਕੋਈ ਹੋਰਡਿੰਗ, ਮੇਰਾ ਕੋਈ ਬੋਰਡ ਗਲਤ ਲੱਗਿਆ, ਜਿਹਦੀ ਪਰਮਿਸ਼ਨ ਨਹੀਂ ਹੈ, ਇਹ ਜ਼ਰੂਰ ਉਤਾਰਨ। ਇਹਨਾਂ ਨੂੰ ਬੁਖਲਾਹਟ ਹੈ, ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ ਕਿ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਥੋਂ ਇਲੈਕਸ਼ਨ ਜਿੱਤ ਰਿਹਾ, ਇੱਥੇ ਮੁੱਖ ਮੰਤਰੀ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਅੱਜ ਇਹਨਾਂ ਦੇ ਲੋਕ ਸੜਕਾਂ ਤੇ ਉਤਰੇ ਆ। ਜੇ ਇਹ ਪ੍ਰਾਪਰਟੀ ਜਿਹੜੀ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਇਹ ਕੋਰਟ ਲੱਗੀ ਹੈ, ਇਹਨਾਂ ਨੂੰ ਕਿਉਂ ਨਹੀਂ ਉਤਾਰਿਆ?
ਦੇਖ ਸਕਦੇ ਹੋ ਕਿ ਵੀ ਸਰਕਾਰੀ ਪ੍ਰਾਪਰਟੀ ਦੇ ਉੱਪਰ ਬੋਰਡ ਲੱਗਾ ਹੋਇਆ, ਆਮ ਆਦਮੀ ਪਾਰਟੀ ਦਾ ਬੋਰਡ ਲੱਗਾ ਹੋਇਆ।
aam aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੂਸਰਾ
ਆਮ ਆਦਮੀ ਪਾਰਟੀ ਮੁਰਦਾਬਾਦ।
ਦੇਖੋ, 20 ਕਦਮ ਦਾ ਫਰਕ ਹੈ, 20 ਕਦਮ ਦੂਰ ਹੈ। ਜਿਹੜੀ ਕਾਰਪੋਰੇਸ਼ਨ ਅੱਜ ਸੁੱਤੀ ਪਈ ਹੈ, ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ 20 ਕਦਮ ਦੂਰ ਨਜਾਇਜ਼ ਬੋਰਡ ਲੱਗਿਆ, ਅੱਜ ਉਹ ਨਹੀਂ ਉਤਾਰ ਪਾ ਰਹੇ। ਇਹਨਾਂ ਨੂੰ ਉਹ ਲੱਗ ਰਿਹਾ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਵੋਟ ਲਾਏ ਹੋਏ ਆ, ਝੰਡੇ ਲਾਏ ਆ, ਅੱਜ ਉਹਨਾਂ ਘਰਾਂ ਜਾ ਕੇ ਲਾਹਣ ਦੀ ਜਿਹੜੀ ਧਮਕੀਆਂ ਦੇ ਰਿਹਾ, ਉਹ ਮੈਂ ਬਰਦਾਸ਼ਤ ਨਹੀਂ ਕਰਾਂਗਾ। ਇਹ ਦੇਖੋ ਤੁਸੀਂ, ਤੁਹਾਡੇ ਚੈਨਲ ਦਾ ਮਾਧਿਅਮ ਨਾਲ ਇਹਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ।
ਮਾਮਲਾ ਕੀ ਕੀ ਮਾਮਲਾ ਕੀ
ਇਹਨਾਂ ਨੂੰ ਅੱਜ ਕਾਰਜਕਰਤਾ ਨਹੀਂ ਮਿਲ ਰਿਹਾ। ਅੱਜ ਗੁੰਡੇ, ਸ਼ਰਾਬ ਵੇਚਣ ਵਾਲੇ, ਚਿੱਟਾ ਵੇਚਣ ਵਾਲੇ ਉਹਨਾਂ ਲੋਕਾਂ ਕੋਲੋਂ ਸਹਾਰਾ ਲੈ ਕੇ ਬੂਥਾਂ ਦੀਆਂ ਕਮਾਨਾਂ ਦੇ ਰਹੇ ਆ ਕਿ ਜਿਹੜੇ ਚਿੱਟਾ ਵੇਚਣ ਵਾਲੇ, ਤੁਸੀਂ ਜਿੰਨਾ ਮਰਜ਼ੀ ਨਸ਼ਾ ਵੇਚੋ, ਜਿੰਨੀ ਮਰਜ਼ੀ ਸ਼ਰਾਬ ਵੇਚੋ, 100 200 ਵੋਟ ਪਵਾ ਦਿਓ। ਇਹ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ SHO, deputy SP ਅੱਜ ਨਸ਼ਾ ਵੇਚਣ ਵਾਲੇ ਕੋਲ ਵੋਟਾਂ ਦੀ ਮੰਗ ਕਰ ਰਹੇ ਆ। ਇਸ ਤੋਂ ਪਤਾ ਲੱਗਦਾ ਸਰਕਾਰ ਦੀ ਨਲਾਇਕੀ ਕਿੰਨੀ ਹੈ। ਅਗਰ ਮੇਰਾ ਕੋਈ ਕਾਰਜਕਰਤਾ ਗਲਤ ਕੰਮ ਕਰੇਗਾ, ਮੈਂ ਉਹਦਾ ਸਾਥ ਨਹੀਂ ਦੇਵਾਂਗਾ।
ਇਹ ਹੋਇਆ ਕੀ ਸੀਗਾ?
ਪਰ ਮੇਰੇ ਲੋਕਾਂ ਦੇ ਹੋਰਡਿੰਗ, ਮੇਰੇ ਝੰਡੇ ਜਿਹੜੇ ਉਤਾਰੇ ਜਾ ਰਹੇ ਆ, ਜਿਹੜੀ ਕਾਰਪੋਰੇਸ਼ਨ ਟੀਮ ਆ ਪਾੜ ਰਹੀ, ਦੇਖੋ ਇਹ ਪਾੜ ਰਹੀ।
ਮਾਮਲਾ ਕੀ?
ਇਹ ਦੇਖੋ, ਜਿਹਦੀ ਮੇਰੇ ਕੋਲ ਪਰਮਿਸ਼ਨ ਹੈ। ਅਗਰ ਇਹਨਾਂ ਨੂੰ ਲੱਗਦਾ ਹੋਰਡਿੰਗ ਇਹ ਸਰਕਾਰੀ ਪ੍ਰਾਪਰਟੀ, ਹੋਰਡਿੰਗ ਲੱਗੇ ਸਰਕਾਰੀ ਪ੍ਰਾਪਰਟੀ, ਇਹ ਕੋਈ ਨਹੀਂ ਕਮਿਸ਼ਨਰ ਨੂੰ ਦਿਖਾਈ ਦੇ ਰਿਹਾ, ਸੁੱਤਾ ਪਿਆ ਕਮਿਸ਼ਨਰ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗਾ। ਅਗਰ ਇਹਨਾਂ ਦਾ ਕੋਈ ਮੁਲਾਜ਼ਮ ਮੇਰਾ ਝੰਡਾ ਜਾਂ ਮੇਰਾ ਬੋਰਡ ਉਤਾਰਨ ਗਿਆ, ਉਸ ਤੋਂ ਬਾਅਦ ਪ੍ਰਸ਼ਾਸਨ
ਸ਼ੀਤਲ ਜੀ, ਇੱਕ ਸਵਾਲ ਹੈ, ਜਿਹੜੇ ਅਫਸਰ ਅੰਦਰ ਬੈਠੇ ਸੀ, ਇੱਕ ਦੀ ਕਾਰਪੋਰੇਸ਼ਨ ਨਜ਼ਰ ਹੀ ਨਹੀਂ ਆਏ।
ਉਹ ਇਹ ਡਰੇ ਪਏ, ਡਰੇ, ਇਹਨਾਂ ਨੂੰ ਡਰ ਆ ਮੰਦਰ ਕਿ ਜਿਹੜੀ ਜਿੱਤ ਹੈ, ਉਹ ਦੇਸ਼ ਦੇ ਵਿੱਚ ਲੋਕ ਨਰਿੰਦਰ ਮੋਦੀ ਦੀ ਟੀਮ, ਉਹਨਾਂ ਦੇ ਸਿਪਾਹੀ ਭਾਰਤੀ ਜਨਤਾ ਪਾਰਟੀ ਦੀ ਟੀਮ ਨੂੰ ਜਿੱਤ ਦੇ ਰਹੇ ਆ।
sheetal angural ਜਿੰਦਾਬਾਦ।
ਅੱਜ aam aadmi party ਦੇ ਕਾਰਜਕਰਤਾ ਜਿਹੜੇ ਬੂਥਾਂ ਤੇ ਲਾਉਣ ਦੇ ਲਈ ਨਹੀਂ ਮਿਲਦੇ ਪਏ। ਅੱਜ ਕਿਹੜੇ ਲੋਕ ਬੂਥ ਲਾ ਰਹੇ ਆ? ਚਿੱਟਾ ਵੇਚਣ ਵਾਲੇ, ਸ਼ਰਾਬ ਵੇਚਣ। ਜੇ ਇਹਨਾਂ ਨੇ ਆਪਣਾ ਰੁਖ ਨਹੀਂ ਬਦਲਿਆ ਤੇ ਜਿੰਨੀ ਸਖਤ ਕਾਰਵਾਈ ਕਰੇਗੀ ਭਾਰਤੀ ਜਨਤਾ ਪਾਰਟੀ, ਜੋ ਡਿਸੀਜਨ ਲਏਗੀ, ਮੈਂ ਪਾਰਟੀ ਦੇ ਧਿਆਨ ਚ ਲਿਆ ਦਿੱਤਾ। ਪਾਰਟੀ ਅਰਜੈਂਟ ਕਾਲ ਮੀਟਿੰਗ ਬੁਲਾ ਲਈ ਹੈ। ਸਾਡੀ ਕੋਰ ਗਰੁੱਪ ਦੀ ਮੀਟਿੰਗ ਜਿਹੜੀ ਹੋਣ ਲੱਗੀ ਹੈ, ਜੋ ਕੋਰ ਗਰੁੱਪ ਫੈਸਲਾ ਲਏਗਾ ਉਹਦੇ ਉੱਤੇ ਅਗਲਾ ਐਕਸ਼ਨ ਜਾਰੀ ਹੈ।